ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ। ਉਹਨੇ ਸ਼ਰੇਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ। ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ। ਯੂਪੀ ਤੇ ਲਿਆਉਂਦੇ ਤਾਂ ਸੁਣੇ ਸੀ, ਬਿਹਾਰ ਤੇ ਲਿਆਉਂਦੇ ਸੁਣੇ ਸੀ, ਲੁਧਿਆਣੇ ਤੇ ਕਦ ਅਸਲਾ ਮਿਲਣ ਲੱਗ ਗਿਆ ਜੀ? ਇਹ ਸੁਖਵਿੰਦਰ ਸਿੰਘ, ਜਿਹਨੂੰ ਕਲਕੱਤਾ ਵੀ ਕਹਿੰਦੇ ਸੀ, ਮੈਂ ਤਾਂ ਸੈਣਾ ਹੀ ਕਹਿੰਦਾ ਸੀ, ਮੇਰਾ ਬਹੁਤ ਹੀ ਪਿਆਰਾ ਦੋਸਤ ਸੀਗਾ। ਇਹ ਜਿਹੜਾ ਸੁਖਵਿੰਦਰ ਸਿੰਘ ਹੈ, ਇਹ ਇੱਥੋਂ ਦੇ ਸਰਪੰਚ ਦਾ ਪੁੱਤਰ ਸੀ ਤੇ ਸਰਪੰਚੀ ਦਾ ਕੰਮ ਜ਼ਿਆਦਾਤਰ ਆਪ ਹੀ ਦੇਖਦਾ ਸੀ। ਇੱਕ ਅਗਾਂਹ ਵਧੂ ਲੀਡਰ ਸੀਗਾ, ਬੇਬਾਕ ਲੋਕਾਂ ਦੀ ਗੱਲ ਕਰਦਾ ਸੀ, ਲੋਕਾਂ ਦੇ ਹੱਕਾਂ ਵਿੱਚ ਬੋਲਣ ਵਾਲਾ ਬੰਦਾ ਸੀ। ਲੇਕਿਨ ਉਸ ਗੱਲਾਂ ਨੂੰ ਸਰਕਾਰ ਆਪਣੇ ਖਿਲਾਫ ਸਮਝਦੀ ਸੀ, ਕਿਉਂਕਿ ਜਿਹੜਾ ਵੀ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ ਹੈ, ਸਰਕਾਰ ਸਮਝਦੀ ਇਹ ਸਾਡੇ ਖਿਲਾਫ ਬੋਲਦਾ ਹੈ। ਇਸ ਕਰਕੇ ਇਹਦਾ ਇੱਥੋਂ ਦੇ ਐਮਐਲਏ ਦੇ ਨਾਲ ਝਗੜਾ ਸੀ। 2-2.5 ਸਾਲ ਪਹਿਲਾਂ ਐਮਐਲਏ ਦੀ ਬੜੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਉਹ ਗੱਲ ਕਿ ਐਮਐਲਏ ਨੇ ਕਿਹਾ ਕਿ ਲੱਫੜ ਮਾਰੋ ਕਿ ਇਹਨੂੰ ਪਾਸੇ ਕਰੋ, ਤੇ ਉਹਦੇ ਖਿਲਾਫ ਐਮਐਲਏ ਕਾਫੀ ਬੋਲਿਆ ਤੇ ਬਾਅਦ ਚ ਐਮਐਲਏ ਨੇ ਉਹਦੇ ਖਿਲਾਫ ਪਰਚੇ ਵੀ ਕੀਤੇ, ਜਿਹੜੇ ਉਹਨੇ ਭੁਗਤੇ, ਤੇ ਫੇਰ ਉਹਦਾ ਅਸਲਾ ਲੈ ਲਿਆ ਗਿਆ, ਉਹਨੂੰ ਨਿਹੱਥਾ ਕਰ ਦਿੱਤਾ ਗਿਆ। ਜਿਸ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲੈ ਕੇ, ਉਸੇ ਤਰ੍ਹਾਂ ਇਹਦਾ ਅਸਲਾ ਲੈ ਕੇ ਸਿਕਿਉਰਿਟੀ ਦਿੱਤੀ ਨਹੀਂ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ। ਜਿਹੜਾ ਵੀ ਬੰਦਾ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਨੂੰ ਪਹਿਲਾਂ ਲਾਲਚ ਦਿੰਦੇ ਆ, ਜੇ ਲਾਲਚ 'ਚ ਨਹੀਂ ਆਉਂਦਾ ਤਾਂ ਧਮਕੀ ਦਿੰਦੇ ਆ, ਜੇ ਧਮਕੀ 'ਚ ਨਹੀਂ ਆਉਂਦਾ ਤਾਂ ਪਰਚਾ ਕਰਦੇ ਆ। ਫੇਰ ਪੁੱਛਦੇ ਤੁਸੀਂ ਸਾਡੇ ਮੁਤਾਬਕ ਚੱਲ ਹੈ, ਜੇ ਫੇਰ ਨਹੀਂ ਚੱਲਦਾ ਫੇਰ ਜੇਲ੍ਹ 'ਚ ਭੇਜਦੇ ਆ। ਜੇਲ੍ਹ ਵਿੱਚੋਂ ਵੀ ਆ ਕੇ ਸੈੱਟ ਨਹੀਂ ਹੁੰਦਾ ਇਹਨਾਂ ਦੇ ਨਾਲ, ਲੋਕਾਂ ਦੀਆਂ ਗੱਲਾਂ ਹੱਕ ਦੀਆਂ ਕਰਨ ਤੋਂ ਨਹੀਂ ਹਟਦਾ, ਚਾਹੇ ਉਹ ਪੱਤਰਕਾਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਆਮ ਬੰਦਾ ਹੈ, ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ। ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ। ਜਿਹੜਾ ਇਹ ਕਹਿੰਦੇ ਸਾਮ ਦਾਮ ਦੰਡ ਭੇਦ ਸਾਰਾ ਕੁਝ ਅਸੀਂ ਵਰਤਾਂਗੇ, ਸਿਸੋਦੀਆ ਕਹਿੰਦਾ, ਉਹੀ ਅੱਜ ਇਹਨਾਂ ਨੇ ਕੰਮ ਕੀਤਾ ਹੈ। ਇਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ, ਜਿਹਨੇ ਸਿਕਿਉਰਿਟੀ ਖੋਈ। ਅਸਲ ਦੇ ਵਿੱਚ ਮੈਂ ਅੱਜ ਪਰਿਵਾਰ ਨੂੰ ਮਿਲਿਆ। ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਤੇ ਜਦੋਂ ਐਫਆਈਆਰ ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ, ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ ਐਫਆਈਆਰ ਦੇ ਨਹੀਂ ਲਿਖਣਾ। ਤੇ ਐਫਆਈਆਰ 'ਚ ਉਹਦਾ ਨਾਮ ਨਹੀਂ ਲਿਖਿਆ ਗਿਆ। ਅਸੀਂ ਮੰਗ ਕਰਦੇ ਹਾਂ ਕਿ ਇਹ ਕੇਸ ਦੀ ਸੀਬੀਆਈ ਤੋਂ ਜਾਂਚ ਹੋਵੇ।
ਤੇ ਜਿਹੜਾ ਪਰਿਵਾਰ ਦੀ ਅਨੁਸਾਰ FIR ਲਿਖੀ ਜਾਵੇ ਤੇ ਲਾਭ ਸਿੰਘ ਉਗੋਕੇ ਦਾ ਨਾਮ 120 ਬੀ ਚ ਪਾਇਆ ਜਾਵੇ।
ਇਹ ਚੰਨੀ ਸਾਹਿਬ, ਇਹ ਜਿਹੜੀ ਗੱਲ ਹੈ ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਹੈ?
ਮੈਨੂੰ ਉਹਦੇ ਭੈਣ ਨੇ ਵੀ ਦੱਸੀ, ਉਹਦੇ ਭਾਈ ਨੇ ਵੀ ਦੱਸੀ। ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ।
ਜੀ।
ਭਾਈ ਨੇ ਮੈਨੂੰ, ਜਿਹੜਾ ਪਰਚਾ ਦਰਜ ਕਰਨ ਗਿਆ ਸੀ, ਮੈਂ ਕਿਹਾ ਤੂੰ ਉੱਥੇ ਨਾਮ ਕਿਉਂ ਨਹੀਂ ਲਿਖਾਇਆ ਜੇ ਤੂੰ ਇਹ ਕਹਿੰਦਾ ਹੈ? ਉਹ ਮੈਨੂੰ ਕਹਿੰਦਾ ਜੀ ਪੁਲਿਸ ਵਾਲੇ ਮੈਨੂੰ ਕਹਿੰਦੇ ਆ ਕਿ ਤੇਰਾ ਕੇਸ ਵੀਕ ਹੋ ਜਾਣਾ, ਅਸੀਂ ਇਹ ਨਾਮ ਨਹੀਂ ਲਿਖਣਾ, ਤੂੰ MLA ਦਾ ਨਾਮ ਨਾ ਲਿਖਾ, ਇਸ ਕਰਕੇ ਮੇਰੇ ਕਹੇ ਤੇ ਲਿਖਿਆ ਨਹੀਂ। ਵੀਡੀਓ ਵਿੱਚ ਇਹ ਕਹਿ ਰਿਹਾ ਕਿ ਇੱਥੇ ਜਿਹਨੇ ਆਣਾ ਕੱਫਣ ਸਿਰ ਪਰ ਬੰਨ੍ਹ ਕੇ ਆਓ। ਉਹਨੇ ਸ਼ਰੇਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ MLA ਨੇ। ਇਸ ਤੋਂ ਇਲਾਵਾ ਹਮੇਸ਼ਾ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਅਸਲਾ ਵਾਪਸ ਕਰ ਦਿਓ। ਉਹ ਸਿਕਿਉਰਿਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ, ਇਹਨਾਂ ਨੇ ਕਦੇ ਉਹਦਾ ਅਸਲਾ ਨਹੀਂ ਦਿੱਤਾ, ਨਾ ਸਿਕਿਉਰਿਟੀ ਦਿੱਤੀ।
ਚੰਨੀ ਸਾਹਿਬ, ਨਜਾਇਜ਼ ਅਸਲਾ ਫਿਰ ਇੰਨਾ ਹੋ ਗਿਆ ਪੰਜਾਬ ਦੇ ਵਿੱਚ, ਆਮ ਤੌਰ ਤੇ ਕੋਈ ਮਰਜ਼ੀ ਲੈ ਲਓ ਜੀ।
ਇਹ ਦੇਖੋ, ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ। ਯੂਪੀ ਤੇ ਲਿਆਉਂਦੇ ਤਾਂ ਸੁਣੇ ਸੀ, ਬਿਹਾਰ ਤੇ ਲਿਆਉਂਦੇ ਸੁਣੇ ਸੀ, ਲੁਧਿਆਣੇ ਤੇ ਕਦ ਅਸਲਾ ਮਿਲਣ ਲੱਗ ਗਿਆ ਜੀ? ਇਹਦਾ ਮਤਲਬ ਇਹ ਸਰਕਾਰ 'ਚ ਲੁਧਿਆਣੇ ਫ੍ਰੀ ਅਸਲਾ ਮਿਲ ਰਿਹਾ, ਜਿਹੜਾ ਮਰਜ਼ੀ ਲਿਆਓ। ਔਰ ਉਹ 20-22 ਦਿਨਾਂ ਦਾ ਡੱਬ 'ਚ ਪਾਈ ਨਜਾਇਜ਼ ਅਸਲਾ ਘੁੰਮ ਰਿਹਾ ਸੀ। ਫੇਰ ਚਿੱਟਾ ਕਿੱਥੇ ਤੇ ਆ ਗਿਆ ਉਹਨੂੰ ਪੀਣ ਵਾਸਤੇ? ਇਹ ਕਹਿੰਦੇ ਅਸੀਂ ਚਿੱਟਾ ਖਤਮ ਕਰਤਾ, ਫਿਰ ਚਿੱਟੇ ਪੀ ਫਿਰਦਾ ਸੀ, ਉਹ ਕਿੱਥੇ ਤੇ ਆ ਗਿਆ? ਇਹ ਤਾਂ ਪੁਲਿਸ ਮੰਨ ਰਹੀ ਹੈ ਨਾ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਦੀ ਕੋਈ ਗੱਲ ਨਹੀਂ ਰਹਿ ਗਈ ਹੈ ਸਰਕਾਰ ਦੀ। ਇੱਥੇ ਫਿਰੌਤੀਆਂ, ਇੱਥੇ ਗੈਂਗਸਟਰ ਹੈ, ਇੱਥੇ ਕਤਲੋ ਗਾਰਤ ਹੈ, ਇੱਥੇ ਹਰ ਬੰਦਾ ਡਰ ਤੇ ਭੈ ਦੇ ਵਿੱਚ ਰਹਿ ਰਿਹਾ। ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਹੈ, ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰਦਾ ਹੈ, ਉਹਦੇ ਤੇ ਪਰਚੇ ਹੁੰਦੇ ਆ, ਉਹ ਜੇਲ੍ਹਾਂ ਜਾਂਦਾ ਤੇ ਉਹਨੂੰ ਗੋਲੀਆਂ ਮਿਲਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਦੇਖਦੇ ਹੋ? ਸਟੇਜਾਂ ਤੇ ਉਹ ਹਜੇ ਵੀ ਚੁਟਕਲੇ ਸੁਣਾ ਰਹੇ, ਸੁਹਿਰਦ ਲੱਗਦੇ ਆ ਪੰਜਾਬ ਪ੍ਰਤੀ ਉਹ?
ਮੈਂ ਇੱਕ ਗੱਲ ਕਹੀ ਸੀ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਇਹ ਵੱਖਰੀ ਗੱਲ ਹੈ ਮੇਰੀ ਲੋਕ ਮੰਨੇ ਨਹੀਂ।
ਜੀ।
ਮੈਂ ਕਿਹਾ ਸੀ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ, ਕਈ ਵਾਰ ਤਾਂ ਅੰਦਰ ਹੀ ਖੜ੍ਹ ਕੇ ਲਾ ਦਿੰਦਾ, ਜਿਸ ਤਰ੍ਹਾਂ ਬਹੁਤ ਬੰਦੇ ਅੱਗੇ ਬੈਠੇ ਹੁੰਦੇ ਆ ਤੇ ਸਟੇਜ ਲਾ ਕੇ ਬੋਲਦਾ ਹੈ। ਅੱਜ ਤੱਕ ਉਹਨੇ ਸਟੇਟ ਨਹੀਂ ਚਲਾਈ। ਲੋਕਾਂ ਨੇ ਕੇਜਰੀਵਾਲ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਪਹਿਲਾਂ ਇਹਨਾਂ ਦਾ ਗ੍ਰਾਫ ਨਹੀਂ ਸੀ ਉੱਠਿਆ, ਜਦ ਇਹਦਾ ਨਾਮ ਡਿਕਲੇਅਰ ਕਰਿਆ ਤਾਂ ਲੋਕਾਂ ਨੇ ਭਗਵੰਤ ਮਾਨ ਨੂੰ ਦੇਖ ਕੇ ਵੋਟਾਂ ਪਾਈਆਂ। ਇਹ ਅਸਲੀਅਤ ਹੈ। ਲੇਕਿਨ ਭਗਵੰਤ ਮਾਨ ਨੇ ਇੱਕ ਦਿਨ ਵੀ ਰਾਜ ਨਹੀਂ ਕਰਿਆ, ਰਾਜ ਉਹੀ ਕਰਦੇ ਹੈ। ਇਹਦੇ ਵਾਸਤੇ ਜ਼ਿੰਮੇਵਾਰ ਉਹ ਨਹੀਂ ਹੈ।
ਜਿਹੜੇ ਅੱਜ ਕਤਲੋਗਾਰਤ ਇੱਥੇ ਲੁੱਟ ਕੇ ਲਿਜਾ ਰਹੇ ਹੈ, ਜ਼ਿੰਮੇਵਾਰ ਭਗਵੰਤ ਮਾਨ ਹੈ, ਜਿਹਨੇ ਗੋਡੇ ਟੇਕੇ ਹੋਏ ਹੈ। ਲੋਕਾਂ ਨੂੰ ਨਹੀਂ ਸੀ ਪਤਾ ਇਹ ਇੰਨਾ ਕਮਜ਼ੋਰ ਬੰਦਾ ਹੈ, ਇੰਨਾ ਡਰੂ ਬੰਦਾ ਹੈ, ਇਹ ਬੰਦਾ ਅੰਦਰ ਵੜ ਜਾਏਗਾ। ਲੋਕ ਅੱਜ ਜ਼ਿੰਮੇਵਾਰ ਸਾਰੀ ਗੱਲ ਵਾਸਤੇ ਭਗਵੰਤ ਮਾਨ ਹੈ, ਕੇਜਰੀਵਾਲ ਨਹੀਂ। ਉਹ ਤਾਂ ਆਈ ਲੁੱਟਣ ਹੈ, ਉਹਨਾਂ ਨੇ ਤਾਂ ਲੁੱਟਣਾ ਹੀ ਹੈ। ਗੱਲ ਇਹ ਹੈ ਕਿ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼।
ਚੰਨੀ ਸਾਹਿਬ, ਚੰਨੀ ਸਾਹਿਬ, ਤੁਸੀਂ ਲੋਕ ਸਭਾ ਦੇ ਵਿੱਚ ਵੀ ਇਦਾਂ ਦੇ ਮੁੱਦੇ ਚੁੱਕੋਗੇ ਜਿਵੇਂ ਪਹਿਲਾਂ ਸਿੱਧੂ ਮੂਸੇਵਾਲੇ?
ਸਿੱਕਾ ਸਾਡਾ ਖੋਟਾ ਨਿਕਲਿਆ। ਅਸੀਂ ਪਹਿਲਾਂ ਵੀ ਚੁੱਕਦੇ ਹਾਂ। ਮੈਂ ਸਿੱਧੂ ਮੂਸੇਵਾਲੇ ਦਾ ਵੀ ਚੁੱਕਿਆ, ਇਹ ਵੀ ਚੱਕਾਂਗਾ। ਜਿੰਨੇ ਲੋਕਾਂ ਦੇ ਨਾਲ ਧੱਕੇ ਹੋ ਰਹੇ ਅਸੀਂ ਚੱਕਦੇ ਹਾਂ, ਲੇਕਿਨ ਇਹ ਬੇਸ਼ਰਮ ਹੋਈ ਵੀ ਹੈ ਸਰਕਾਰ, ਇਹਨਾਂ ਤੇ ਅਸਰ ਕੋਈ ਨਹੀਂ ਹੈ। ਅੱਜ ਸਾਡਾ ਭਾਈ ਮਰਿਆ ਤਾਂ ਸਾਨੂੰ ਦੁੱਖ ਹੈ, ਅੰਦਰ ਅੱਗ ਲੱਗੀ ਹੋਈ ਹੈ।
ਪੁਲਿਸ ਕਹਿੰਦੀ, ਇੱਕ ਮਿੰਟ, ਪੁਲਿਸ ਕਹਿੰਦੀ ਇਹ ਸਿਆਸੀ ਕਤਲ ਨਹੀਂ ਹੈ, ਇਹ ਤਾਂ ਨਿੱਜੀ ਰੰਜਿਸ਼ ਦਾ ਮਾਮਲਾ ਸੀ, ਪੈਸੇ ਦਾ ਲੈਣ ਦੇਣ ਸੀ, ਇਸ ਕਰਕੇ ਅਸੀਂ ਦੋਸਤ ਹੀ ਮਾਰ ਦਿੱਤਾ। ਤੁਹਾਨੂੰ ਲੱਗਦਾ ਹੈ?
ਵੀਰ ਜੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਹ ਸੀਬੀਆਈ ਨੂੰ ਜਾਂਚ ਦੇਣ, ਮਿੰਟਾਂ 'ਚ ਕੇਸ ਨਿਕਲੇਗਾ ਕਿ ਕੌਣ ਜ਼ਿੰਮੇਵਾਰ ਹੈ, ਸਿਆਸੀ ਕਤਲ ਕਿਸ ਤਰ੍ਹਾਂ ਹੋਇਆ।
ਹੂੰ
ਇਹ ਤਾਂ ਮੂਸੇ ਵਾਲੇ ਦਾ ਵੀ ਸਿਆਸੀ ਕਤਲ ਨਹੀਂ ਮੰਗਦੇ।
ਹੂੰ।
ਐਸੀ ਕਹਿੰਦੇ ਉਹਨਾਂ ਦੀ ਵੀ ਪੈੜ ਜਿਸ ਦੇ ਜਾਣੀ ਨਾ, ਇਹਨਾਂ ਦੇ ਘਰ ਜਾਣੀ।
ਇੱਕ ਨਵੀਂ ਰੀਤ ਸ਼ੁਰੂ।